Waheguru ji ਕਾ ਖਾਲਸਾ, waheguru ਜੀ ਕੀ ਫਤਿਹ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ guru nanak ਸਾਹਿਬ ਜੀ ਦੇ ਇੱਕ ਬਹੁਤ ਹੀ ਖੂਬਸੂਰਤ ਸ਼ਬਦ ਤੇ ਥੋੜੀ ਗਹਿਰਾਈ ਨਾਲ ਗੱਲ ਕਰਾਂਗੇ।
ਹਾਂਜੀ।
raag asa ਵਿੱਚ ਹੈ, ਜਿਸ ਦੇ ਬੋਲ ਨੇ ਸੁਣ ਵੱਡਾ ਆਖੇ ਸਭ ਕੋਈ, ਕੇਵਡ ਵੱਡਾ ਡੀਠਾ ਹੋਈ।
ਦੇਖੋ, ਇਸ ਵਿੱਚ ਨਾ ਇੱਕ ਬਹੁਤ ਹੀ ਬੁਨਿਆਦੀ ਜਿਹਾ ਸਵਾਲ ਹੈ। ਅਸੀਂ ਸਾਰੇ ਸੁਣਦੇ ਹਾਂ, ਸਾਨੂੰ ਦੱਸਿਆ ਜਾਂਦਾ ਹੈ ਕਿ ਪਰਮਾਤਮਾ ਬਹੁਤ ਵੱਡਾ ਹੈ, ਬੇਅੰਤ ਹੈ, ਪਰ
ਪਰ ਉਸ ਸੁਣੀ ਸੁਣਾਈ ਗੱਲ ਨੂੰ ਸੱਚਾ ਅਨੁਭਵ ਕਿਵੇਂ ਬਣਾਇਆ ਜਾਵੇ?
ਬਿਲਕੁਲ ਇਹੀ ਸਵਾਲ ਹੈ। ਦੇਖੋ, ਇਹ ਸ਼ਬਦ ਗਿਆਨ ਦੇ ਨਾ ਦੋ ਪੱਧਰਾਂ ਦੀ ਗੱਲ ਕਰਦਾ ਹੈ। ਇੱਕ ਉਹ ਗਿਆਨ ਜੋ ਸਾਨੂੰ ਦੂਜਿਆਂ ਤੋਂ ਮਿਲਦਾ ਹੈ, ਕਿਤਾਬਾਂ ਤੋਂ ਸੁਣ ਕੇ, ਅਤੇ ਦੂਜਾ ਉਹ ਜੋ ਅਸੀਂ ਖੁਦ ਮਹਿਸੂਸ ਕਰਦੇ ਹਾਂ, ਸਿੱਧਾ ਅਨੁਭਵ।
ਹਾਂਜੀ।
ਅਤੇ ਦੋਵਾਂ 'ਚ ਜ਼ਮੀਨ ਅਸਮਾਨ ਦਾ ਫਰਕ ਹੈ।
ਇਹ ਤਾਂ ਉਹੀ ਗੱਲ ਹੋ ਗਈ ਜਿਵੇਂ ਕਿਸੇ ਨੂੰ ਕਿਸੇ ਮਹਿਲ ਦੀਆਂ ਹਜ਼ਾਰ ਫੋਟੋਆਂ ਦਿਖਾ ਦੇ, ਪਰ ਜਦੋਂ ਉਹ ਅਸਲ ਵਿੱਚ ਸਾਹਮਣੇ ਖੜਾ ਹੁੰਦਾ ਹੈ, ਉਹ ਅਹਿਸਾਸ ਬਿਲਕੁਲ ਵੱਖਰਾ ਹੁੰਦਾ।
ਹਾਂ ਹਾਂ ਸਹੀ ਗੱਲ ਹੈ।
ਪਹਿਲੀ ਤੁਕ ਇਹੀ ਕਹਿੰਦੀ ਹੈ, ਸੁਣ ਵੱਡਾ ਆਖੇ ਸਭ ਕੋਈ, ਕੇਵਡ ਵੱਡਾ ਡੀਠਾ ਹੋਈ। ਮਤਲਬ ਸੁਣ ਕੇ ਤਾਂ ਸਾਰੇ ਹੀ ਕਹੀ ਜਾਂਦੇ ਨੇ,
ਪਰ ਪਰ ਅਸਲ ਵਿੱਚ ਉਹ ਕਿੰਨਾ ਵੱਡਾ ਹੈ, ਇਹ ਤਾਂ ਦੇਖ ਕੇ, ਯਾਨੀ ਅਨੁਭਵ ਕਰਕੇ ਹੀ ਪਤਾ ਲੱਗਦਾ ਹੈ।
ਤੇ ਇਹ ਅਨੁਭਵ ਸ਼ਬਦਾਂ 'ਚ ਫੜਿਆ ਨਹੀਂ ਜਾ ਸਕਦਾ, ਹੈ ਨਾ?
ਬਿਲਕੁਲ ਨਹੀਂ। ਅਗਲੀ ਤੁਕ ਇਹੀ ਕਹਿੰਦੀ ਹੈ, ਕੀਮਤ ਪਾਏ ਨਾ ਕਹਿਆ ਜਾਏ, ਉਸ ਦੀ ਕੋਈ ਕੀਮਤ, ਕੋਈ ਹੱਦ ਲੱਭੀ ਹੀ ਨਹੀਂ ਜਾ ਸਕਦੀ।
ਤੇ ਫਿਰ ਜਿਹੜੇ ਕਹਿਣ ਦੀ ਕੋਸ਼ਿਸ਼ ਕਰਦੇ ਨੇ?
ਕਹਿਣੇ ਵਾਲੇ ਤੇਰੇ ਰਹੇ ਸਮਾਏ, ਜੋ ਉਸ ਨੂੰ ਬਿਆਨ ਕਰਨ ਤੁਰਦੇ ਨੇ, ਉਹ ਉਸੇ ਵਿੱਚ ਹੀ ਲੀਨ ਹੋ ਜਾਂਦੇ ਨੇ, ਉਸੇ ਵਿੱਚ ਹੀ ਗੁੰਮ ਹੋ ਜਾਂਦੇ ਨੇ।
ਵਾਹ, ਇਹ ਗੱਲ ਬਹੁਤ ਡੂੰਘੀ ਹੈ।
ਹਾਂਜੀ।
ਰਹਾਉ ਦੀ ਤੁਕ ਵੀ ਇਹੀ ਕਹਿੰਦੀ ਹੈ, ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ।
ਹਾਂਜੀ।
ਇੱਥੇ ਸਿਰਫ ਵੱਡਾ ਨਹੀਂ ਕਿਹਾ, ਸਗੋਂ ਗਹਿਰ ਗੰਭੀਰਾ ਕਿਹਾ ਹੈ, ਇੱਕ ਡੂੰਘੇ ਸਮੁੰਦਰ ਵਾਂਗ।
ਨਹੀਂ ਨਹੀਂ, ਬਿਲਕੁਲ, ਗੁਣਾਂ ਦਾ ਸਮੁੰਦਰ। ਮਤਲਬ ਇਹ ਸਿਰਫ ਆਕਾਰ ਦੀ ਗੱਲ ਨਹੀਂ, ਇਹ ਗਹਿਰਾਈ ਦੀ ਗੱਲ ਹੈ, ਤੇ ਇਨਸਾਨ ਇਸ ਗਹਿਰਾਈ ਨੂੰ ਮਾਪਣ ਦੀ ਕੋਸ਼ਿਸ਼ ਕਰਦਾ ਆਇਆ ਹਮੇਸ਼ਾ ਤੋਂ।
ਹੂੰ ਸ਼ਬਦ ਵਿੱਚ ਆਉਂਦਾ ਹੈ ਕਿ ਸਭ ਨੇ ਮਿਲ ਕੇ ਸੁਰਤ ਜੋੜੀ, ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ।
ਸਾਰੇ ਉਸ ਦੀ ਕੀਮਤ ਮਤਲਬ ਹੱਦ ਬੰਨਾ ਪਾਉਣ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਨੇ।
ਹਾਂਜੀ।
ਫਿਰ ਸ਼ਬਦ ਵਿੱਚ ਆਇਆ ਕਿ ਸਾਰੇ ਸਿਆਣੇ, ਸਾਰੇ ਵਿਦਵਾਨ, ਗਿਆਨੀ ਧਿਆਨੀ, ਗਿਆਨੀ ਧਿਆਨੀ ਗੁਰ ਗੁਰ ਹਾਈ, ਗਿਆਨੀਆਂ ਤੇ ਉਹਨਾਂ ਦੇ ਹੋਰ ਮਿੱਤਰ ਭਰਾ, ਪਰ ਕੋਈ ਰੱਤੀ ਭਰ ਵੀ ਉਸ ਦੀ ਵਡਿਆਈ ਨਹੀਂ ਦੱਸ ਸਕਿਆ।
ਹੂੰ
ਕਹਿਣ ਨਾ ਜਾਈ ਤੇਰੀ ਤਿਲ ਵਡਿਆਈ।
ਇਹ ਤਾਂ ਹੈ।
ਇੱਥੇ ਗੱਲ ਖਤਮ ਨਹੀਂ ਹੁੰਦੀ। ਅੱਗੇ ਗੱਲ ਹੈ ਵੱਡੇ ਵੱਡੇ ਦਾਨ ਪੁੰਨ ਕਰਨ ਵਾਲਿਆਂ ਦੀ, ਸਭ ਸਤ ਤਪ ਕਰਨ ਵਾਲੇ ਸਭ ਤਪ, ਤੇ ਚੰਗੇ ਕਰਮ ਕਰਨ ਵਾਲੇ ਸਭ ਚੰਗਿਆਈਆਂ।
ਇਹ ਤਾਂ ਵੱਡੀ ਲਿਸਟ ਹੈ।
ਅੱਗੇ ਹੋਰ ਵੱਡੇ ਵੱਡੇ ਸਿੱਧ ਪੁਰਸ਼ ਤੇ ਉਹਨਾਂ ਦੇ ਕੀਤੇ ਹੋਏ ਵੱਡੇ ਵੱਡੇ ਕਰਮ, ਸਿੱਧਾਂ ਪੁਰਖਾਂ ਕੀਆ ਵਡਿਆਈਆਂ।
ਇੱਕ ਮਿੰਟ, ਪਰ ਕੀ ਇਹ ਜਿਹੜੀਆਂ ਕੋਸ਼ਿਸ਼ਾਂ ਨੇ, ਜਿਵੇਂ ਸਾਰੇ ਗਿਆਨੀਆਂ ਦਾ ਇਕੱਠੇ ਹੋ ਕੇ ਸੋਚਣਾ, ਹੈ ਨਾ, ਕੀ ਇਹ ਇੱਕ ਤਰ੍ਹਾਂ ਦੀ ਇਨਸਾਨੀ ਹਉ ਨਹੀਂ ਹੈ?
ਹਾਂ ਹਾਂ ਬਹੁਤ ਵਧੀਆ ਨੁਕਤਾ, ਹਾਂ।
ਕਿ ਅਸੀਂ ਆਪਣੀ ਅਕਲ ਨਾਲ, ਆਪਣੀ ਬੁੱਧੀ ਨਾਲ ਇਹ ਸੱਚ ਨੂੰ ਸਮਝ ਲਵਾਂਗੇ?
ਹਾਂਜੀ ਹਾਂਜੀ।
ਅਸੀਂ ਸੋਚਦੇ ਹਾਂ ਕਿ ਚੰਗੇ ਕੰਮ ਕਰਾਂਗੇ, ਤਪ ਕਰਾਂਗੇ ਤਾਂ ਉਸ ਨੂੰ ਪਾ ਲਵਾਂਗੇ।
ਤੁਸੀਂ ਬਿਲਕੁਲ ਬਿਲਕੁਲ ਸਹੀ ਜਗ੍ਹਾ ਤੇ ਆਏ ਹੋ। ਗੁਰੂ ਸਾਹਿਬ ਇਸੇ ਭੁਲੇਖੇ ਨੂੰ ਤੋੜਦੇ ਨੇ।
ਅੱਛਾ।
ਉਹ ਸਾਫ਼ ਕਹਿੰਦੇ ਨੇ, ਤੁਧ ਬਿਨ ਸਿੱਧੀ ਕਿਨੇ ਨਾ ਪਾਈਆ, ਭਾਵ ਤੇਰੀ ਮਿਹਰ ਤੋਂ ਬਿਨਾਂ ਕਿਸੇ ਨੂੰ ਸਫਲਤਾ ਨਹੀਂ ਮਿਲੀ।
ਤਾਂ ਫਿਰ ਸਫਲਤਾ ਮਿਲਦੀ ਕਿਵੇਂ ਹੈ?
ਇੱਥੇ ਹੀ ਸਭ ਤੋਂ ਵੱਡਾ ਮੋੜ ਆਉਂਦਾ ਹੈ। ਸਫਲਤਾ ਸਾਡੇ ਯਤਨਾਂ ਨਾਲ ਨਹੀਂ, ਬਲਕਿ ਕਰਮ ਨਾਲ ਮਿਲਦੀ ਹੈ। ਕਰਮ ਮਿਲੇ ਨਾਹੀ ਠਾਕ ਰਹਾਈਆ।
ਇੱਕ ਮਿੰਟ, ਕਰਮ?
ਹੂੰ।
ਤਾਂ ਇਸ ਦਾ ਮਤਲਬ ਸਾਡੇ ਕੀਤੇ ਹੋਏ ਕਰਮ ਯਾਨੀ ਡੀਡਸ ਉਹ ਨਹੀਂ ਹੈ?
ਨਹੀਂ ਨਹੀਂ, ਆਮ ਤੌਰ ਤੇ ਅਸੀਂ ਇਹੀ ਸੋਚਦੇ ਹਾਂ ਕਿ ਚੰਗੇ ਕਰਮਾਂ ਦਾ ਚੰਗਾ ਫਲ ਮਿਲੇਗਾ।
ਹਾਂ, ਕਾਜ਼ ਐਂਡ ਇਫੈਕਟ।
ਪਰ ਇੱਥੇ ਕਰਮ ਦਾ ਅਰਥ ਹੈ ਕਿਰਪਾ, ਬਖਸ਼ਿਸ਼।
ਅੱਛਾ, ਗ੍ਰੇਸ। ਤਾਂ ਇਹ ਸਾਡੇ ਕੀਤੇ ਕੰਮਾਂ ਤੋਂ ਉੱਪਰ ਦੀ ਗੱਲ ਹੋ ਗਈ।
ਬਹੁਤ ਉੱਪਰ। ਨਦਰੀ, ਕਰਮ, ਬਖਸ਼ਿਸ਼, ਇਹ ਸਿੱਖ ਫਲਸਫੇ ਦਾ ਕੇਂਦਰੀ ਭਾਵ ਨੇ ਤੇ gurbani 'ਚ ਕਈ ਵਾਰ ਇਹਨਾਂ ਦਾ ਜ਼ਿਕਰ ਹੈ। ਸਾਡੇ ਯਤਨ ਜ਼ਰੂਰੀ ਹਨ, ਪਰ ਉਹ ਗਰੰਟੀ ਨਹੀਂ ਹਨ।
ਤਾਂ ਅਸਲ ਪ੍ਰਾਪਤੀ ਉਸ ਦੀ ਨਜ਼ਰ ਨਾਲ, ਉਸ ਦੀ ਮਿਹਰ ਨਾਲ ਹੀ ਹੁੰਦੀ ਹੈ।
ਬਿਲਕੁਲ, ਤੇ ਜਿਸ ਤੇ ਉਹ ਮਿਹਰ ਹੋ ਜਾਵੇ, ਉਸ ਨੂੰ ਫਿਰ ਕੋਈ ਰੋਕ ਨਹੀਂ ਸਕਦਾ। ਨਾਹੀ ਠਾਕ ਰਹਾਈਆ।
ਜੀ।
ਸੋ ਸਾਰ ਇਹ ਨਿਕਲਿਆ ਕਿ ਬਿਆਨ ਕਰਨ ਵਾਲਾ ਮਨੁੱਖ ਤਾਂ ਵਿਚਾਰਾ ਸੀਮਿਤ ਸੀ, ਆਖਣ ਵਾਲਾ ਕਿਆ ਬੇਚਾਰਾ।
ਹਾਂਜੀ, ਉਹ ਕੀ ਕਰ ਸਕਦਾ ਹੈ?
ਪਰ ਜਿਸ ਬਾਰੇ ਬਿਆਨ ਕਰਨਾ ਹੈ, ਉਹ ਅਸੀਮ ਹੈ। ਸਿਫਤੀ ਭਰੇ ਤੇਰੇ ਭੰਡਾਰਾ।
ਸਾਡੇ ਸ਼ਬਦ ਉਸ ਦੇ ਗੁਣਾਂ ਦੇ ਭੰਡਾਰਾ ਸਾਹਮਣੇ ਕੁਝ ਵੀ ਨਹੀਂ।
ਅਤੇ ਅੰਤ ਵਿੱਚ ਜਿਸ ਨੂੰ ਉਹ ਇਹ ਦਾਤ ਬਖਸ਼ਿਸ਼ ਕਰਦਾ ਹੈ, ਜਿਸ ਤੂੰ ਦੇਹ ਤਿਸੇ ਕਿਆ ਚਾਰਾ, ਉਹੀ ਉਸ ਨੂੰ ਸੱਚਮੁੱਚ ਜਾਣਦਾ ਹੈ।
ਹਾਂ।
ਨਾਨਕ ਸੱਚ ਸਵਾਰਨਹਾਰਾ, ਉਹ ਸੱਚਾ ਮਾਲਕ ਆਪ ਹੀ ਸਭ ਕੁਝ ਸੰਵਾਰਨ ਵਾਲਾ ਹੈ।
ਵਾਹ, ਤਾਂ ਅੱਜ ਦੀ ਇਸ ਗੱਲਬਾਤ ਨੇ ਸੱਚਮੁੱਚ ਇਸ ਸ਼ਬਦ ਦੀਆਂ ਕਈ ਪਰਤਾਂ ਖੋਲ੍ਹ ਦਿੱਤੀਆਂ ਨੇ।
ਹਾਂਜੀ।
ਅਸੀਂ ਸੁਣਨ ਤੇ ਅਨੁਭਵ ਕਰਨ ਦੇ ਫਰਕ ਤੋਂ ਸ਼ੁਰੂ ਕੀਤਾ, ਫਿਰ ਇਨਸਾਨੀ ਬੁੱਧੀ ਦੀਆਂ ਹੱਦਾਂ ਨੂੰ ਦੇਖਿਆ ਤੇ ਅੰਤ ਵਿੱਚ ਕਰਮ ਯਾਨੀ ਬਖਸ਼ਿਸ਼ ਦੀ ਅਹਿਮੀਅਤ ਨੂੰ ਸਮਝਿਆ।
ਹਾਂ ਹਾਂ। ਹਾਂਜੀ।
ਇਹ ਸਾਰੀ ਗੱਲਬਾਤ ਤੋਂ ਨਾ ਇੱਕ ਸਵਾਲ ਮਨ ਵਿੱਚ ਆਉਂਦਾ ਹੈ ਜਿਸ ਤੇ ਸੋਚਿਆ ਜਾ ਸਕਦਾ ਹੈ।
ਜੀ।
ਜੇਕਰ ਅਸਲ ਸਮਝ ਸਾਡੀ ਮਿਹਨਤ ਦਾ ਸਿੱਧਾ ਨਤੀਜਾ ਨਹੀਂ, ਸਗੋਂ ਇੱਕ ਬਖਸ਼ਿਸ਼ ਹੈ, ਇੱਕ ਦਾਤ ਹੈ, ਤਾਂ ਫਿਰ ਸਾਡੀ ਜ਼ਿੰਦਗੀ ਦਾ ਮੁੱਖ ਮਕਸਦ ਹੋਰ ਗਿਆਨ ਹਾਸਲ ਕਰਨਾ ਹੋਣਾ ਚਾਹੀਦਾ ਜਾਂ ਹੋਰ ਨਿਮਰ ਅਤੇ ਗ੍ਰਹਿਣਸ਼ੀਲ ਬਣਨਾ ਹੋਣਾ ਚਾਹੀਦਾ?
ਹਾਂਜੀ। ਇਹ ਵਾਕਈ ਸੋਚਣ ਵਾਲੀ ਗੱਲ ਹੈ। ਆਪਣੇ ਅੰਦਰ ਝਾਤੀ ਮਾਰਨ ਲਈ ਪ੍ਰੇਰਿਤ ਕਰਦੀ ਹੈ।
ਬਿਲਕੁਲ।
ਇਸੇ ਵਿਚਾਰ ਦੇ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ, ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।